ਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਜਿਹੜੀ ਲਗਾਤਾਰ ਜਿਹੜੇ ਠੱਗ ਕਿਸਮ ਦੇ ਅੰਸਰ ਨੇ ਜਿਹੜੇ ਪਬਲਿਕ ਦੇ ਨਾਲ ਠੱਗੀਆਂ ਮਾਰਦੇ ਉਹਨਾਂ ਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਬੀਤੇ ਦਿਨੀ ਮੁਕੱਦਮਾ ਨੰਬਰ 77 /25 ਪੀਐਸ ਲਾਹੌਰੀ ਗੇਟ ਪਟਿਆਲਾ ਚ ਦਰਜ ਹੋਇਆ ਸੀ 19 ਜੂਨ 2025 ਨੂੰ ਇਸ ਮੁਕਦਮੇ 'ਚ ਜਿਹੜੇ ਕੀ ਹੈਬਿਚੁਅਲ ਕ੍ਰਿਮੀਨਲਸ ਨੂੰ ਬੇਲ ਬੌਂਡਸ ਜਾਲੀ ਤਿਆਰ ਕਰਕੇ ਜਿਹੜੇ ਉਹਨਾਂ ਨੂੰ ਬੇਲ ਦਵਾਨ 'ਚ ਸਪੋਰਟ ਕਰਦੇ ਸੀ ਉਹ ਗੈਂਗ ਅਸੀਂ ਬਸਟ ਕੀਤਾ ਸੀ ਇਸ ਗੈਂਗ 'ਚ ਕਈ ਦੋਸ਼ੀ ਸੀਗੇ ਜਿਹੜੇ ਕੀ ਜਾਲੀ ਮਾਲ ਮਹਿਕਮੇ ਦੇ ਦਸਤਾਵੇਜ਼ ਤਿਆਰ ਕਰਕੇ ਤੇ ਜ਼ਮਾਨਤਾਂ ਜਾਲੀ ਕ੍ਰਿਮੀਨਲਸ ਨੂੰ ਜਾਲੀ ਜਮਾਨਤਾ ਤਿਆਰ ਕਰਕੇ ਉਹਨਾਂ ਨੂੰ ਜ਼ਮਾਨਤ ਹਾਸਲ ਕਰਨ 'ਚ ਉਹਨਾਂ ਦੀ ਮਦਦ ਕਰਦੇ ਸੀ ਦੋਸ਼ੀਆਂ ਦੀ ਪੁੱਛਗਿੱਛ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਜਿਹੜਾ ਕਿੰਗ ਪੈਨਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਜੈ ਕ੍ਰਿਸ਼ਨ ਭਰਤਵਾਜ son of ਜੱਗੇਰਾਮ ਹਾਊਸ ਨੰਬਰ 34 67 ਸੰਤੋਸ਼ ਕਲੋਨੀ ਤਾਰੂਹੇੜਾ ਜ਼ਿਲ੍ਹਾ ਰਿਵਾੜੀ ਹਰਿਆਣਾ ਇਹ ਤਾਰੂ ਹੈ ਜਿਹੜਾ ਪਿੰਡ ਪੈਂਦਾ ਰਿਵਾੜੀ ਜ਼ਿਲ੍ਹੇ ਚ ਜਿਹੜਾ ਇਹ ਜਾਲੀ ਬੇਲਬੌਂਡਸ ਵਾਲਾ ਗੈਂਗ ਸੀਗਾ ਇਹਦਾ ਮਾਸਟਰਮਾਈਂਡ ਹੈ ਜੈ ਕ੍ਰਿਸ਼ਨ ਭਾਰਤ ਦੁਆ ਸੀਗਾ ਇਹਨੂੰ ਅਸੀਂ ਅਰੈਸਟ ਕੀਤਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਤੇ ਇਹਦੇ ਤੋਂ 5 ਤੋਂ 6 ਮੋਬਾਈਲ ਫੋਨ ਬਰਾਮਦ ਹੋਏ ਉਹਨਾਂ ਮੋਬਾਈਲਾਂ ਦੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਈ ਤੇ ਉਹਦੇ ਚੋਂ ਇੱਕ ਮੋਬਾਈਲ ਤੇ ਜਿਹੜਾ ਮੋਬਾਈਲ ਨੰਬਰ 84478080808080 ਮੋਬਾਈਲ ਨੰਬਰ ਰਾਹੀਂ ਹੈ WhatsApp ਤੇ ਕਈ ਲੋਕਾਂ ਨਾਲ ਚੈਟ ਕਰਦਾ ਇਹਦੇ ਅਸੀਂ ਚੈਟਾਂ ਬਰਾਮਦ ਕੀਤੀਆਂ ਉਹਨਾਂ ਚੈਟਾਂ 'ਚੋਂ ਸਾਨੂੰ ਇੱਕ ਜਿਹੜਾ ਹੈ ਨਜ਼ਰ ਆਈ ਚੀਜ਼ ਕਿ ਇਹ ਨੰਬਰ ਇਸ ਠੱਗ ਕਿਸਮ ਦੇ ਵਿਅਕਤੀ ਨੇ ਆਪਣੇ ਸੋਰਸਾਂ ਰਾਹੀਂ ਜੋ ਕਿ Vodafone ਕੰਪਨੀ 'ਚ ਦੇ ਆਪਣੇ ਸੋਰਸ ਹੈਗੇ ਉਹਨਾਂ ਰਾਹੀਂ ਇਹਨੇ ਨੰਬਰ ਪ੍ਰੋਕ્યોਰ ਕੀਤਾ ਕਾਫੀ ਵੱਡੀ ਰਕਮ ਦੇ ਕੇ ਕਿਉਂਕਿ ਇਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਨੰਬਰ ਜਿਹੜਾ ਆ 808080 ਵਾਲਾ ਇਹ ਪਹਿਲੇ ਸਮੇਂ 'ਚ ਐਕਸ ਡਿਪਟੀ ਸੀਐਮ ਆਫ ਦਿੱਲੀ ਸ਼੍ਰੀ ਮਨੀਸ਼ ਸੋਦੀਆ ਜੀ ਯੂਜ਼ ਕਰਦੇ ਸੀ ਪਹਿਲੇ ਸਮੇਂ 'ਚ ਜਦੋਂ ਇਹਨੇ ਨੰਬਰ ਪ੍ਰਕਿਊਰ ਕਰ ਲਿਆ ਇੱਕ ਗਿਣੀ ਮਿੱਠੀ ਸਾਜ਼ਿਸ਼ ਦੇ ਹੇਠ ਤੇ ਇਹਨੇ ਫਿਰ ਪੰਜਾਬ ਦੇ ਕਈ ਲੋਕਾਂ ਨਾਲ ਅਫਸਰਾਂ ਨਾਲ ਲੀਡਰਾਂ ਨਾਲ ਪੋਲੀਟੀਸ਼ੀਅਨਸ ਨਾਲ ਇਸ ਨੰਬਰ ਰਾਹੀਂ ਸੰਪਰਕ ਕਰਕੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੀ ਮਨੀਸ਼ ਸਸੋਦੀਆ ਜੀ ਦੇ ਨੇੜੇ ਦਾ ਵਿਅਕਤੀ ਹੈਗਾ ਇਹਨੇ ਕਈ ਲੋਕਾਂ ਨੂੰ ਕੰਮਕਾਜ ਕਰਵਾਉਣ ਦਾ ਵਾਅਦਾ ਕੀਤਾ ਪਰ ਕਿਸੇ ਵੀ ਤਰੀਕੇ ਦੀ ਇਹਨੂੰ ਸਫਲਤਾ ਹਾਸਲ ਨਹੀਂ ਹੋ ਸਕੀ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਰਾਹੀਂ ਹੋਰ ਡੀਪਲੀ ਪੜਤਾਲ ਕੀਤੀ ਤੇ ਇਹਨੂੰ 27 ਨਾਲ ਪੁੱਛਗਿੱਛ ਕੀਤੀ ਤੇ ਇਹਨੇ ਇਹ ਗੱਲ ਮੰਨੀ ਆ ਕਿ ਹੋਰ ਵੀ ਟੈਲੀਕਾਮ ਕੰਪਨੀਆਂ 'ਚ ਇਹਦੇ ਆਪਣੇ ਸੋਰਸ ਹੈਗੇ ਜਿਨ੍ਹਾਂ ਰਾਹੀਂ ਇਹ ਇਹੋ ਜੇ ਨੰਬਰ ਪ੍ਰੋਕਿਊਰ ਕਰਕੇ ਠੱਗੀ ਮਾਰਨ ਦੀ ਲੋਕਾਂ ਨਾਲ ਕੋਸ਼ਿਸ਼ ਕਰਦਾ ਹੈ 808080 ਵਾਲੇ ਇਸ ਨੰਬਰ ਰਾਹੀਂ ਇਹਨੇ ਕਈ ਅਫਸਰਾਂ ਨਾਲ ਵੀ ਰਾਬਤਾ ਕਰਨ ਦੀ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਹਾਸਲ ਹੋ ਸਕੀ ਇਨ ਦ ਮੀਨ ਵਾਈਲ ਅਸੀਂ ਇੱਕ ਨਵਾਂ ਮੁਕਦਮਾ ਆਈਟੀ ਐਕਟ ਦਾ 100 ਜਿਹੜੇ ਬਾਕੀ ਧਰਾਵਾਂ ਠੱਗੀ ਦੀ ਤੇ ਇਮਪਰਸੋਨੇਸ਼ਨ ਦੀ ਲਾ ਕੇ 145 ਨੰਬਰ ਮੁਕਦਮਾ ਕੋਤਵਾਲੀ ਪਟਿਆਲਾში ਵੀ ਦਰਜ ਕੀਤਾ ਤੇ ਜੇ ਇਸ ਠੱਗ ਨੂੰ ਕਾਬੂ ਨਾ ਕੀਤਾ ਜਾਂਦਾ ਤੇ ਇਹ ਅੱਗੇ ਕਈ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਸਕਦਾ ਸੀ ਇਥੇ ਵੀ ਦ ਸੰਜੋਗਾ ਕਿ ਇਸੇ ਠੱਗ ਕਿਸਮ ਦੇ ਵਿਅਕਤੀ ਜੈ ਕ੍ਰਿਸ਼ਨ ਭਰਤ ਦਵਾਸ਼ਤੇ ਇਸ ਤੋਂ ਪਹਿਲਾਂ ਵੀ ਇੱਕ ਮੁਕਦਮਾ ਪੁਲਿਸ ਸਟੇਸ਼ਨ ਤਾਰੂਹੀੜਾ ਹਰਿਆਣਾ ਰਿਵਾੜੀ 'ਚ ਦਰਜਾ ਜਿਦੇ 'ਚ ਇੰਨੇ ਸੀਬੀਆਈ ਦਾ ਸੀਨੀਅਰ ਅਫਸਰ ਆਪਣੇ ਆਪ ਨੂੰ ਬਤਾ ਕੇ ਤੇ ਇੱਕ ਮਹਿਲਾ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਕਿ ਇਹ ਇੱਕ ਹੈਬਿਚੁਅਲ ਆਫੈਂਡਰ ਹੈਗਾ ਜਿਹਦੇ ਉੱਪਰ ਪਹਿਲਾਂ ਵੀ ਇਹ ਮੁਕਦਮਾ ਦਰਸੀ ਤੇ ਉਸ ਮੁਕਦਮੇ 'ਚ ਮਾਨਯੋਗ ਅਦਾਲਤ ਨੇ ਇਹਨੂੰ 3 ਸਾਲ ਦੀ ਸਜ਼ਾ ਕੀਤੀ ਹੋਈ ਸੀ ਤੇ ਇਸ ਬੰਦੇ ਨੂੰ ਸਟਾਈ ਨਾਲ ਪੁਸ਼ਪੇਸ਼ ਕਰਨ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਕਈ ਲੀਡਰਾਂ ਨਾਲ ਅਫਸਰਾਂ ਨਾਲ ਤੇ ਲੋਕਾਂ ਨਾਲ ਆਪਣੇ ਆਪ ਨੂੰ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ ਗਰੀਬੀ ਬਤਾ ਕੇ ਉਹਨਾਂ ਦੇ ਕੋਈ ਕੰਮਕਾਜ ਕਰਾਉਣ ਦਾ ਉਹਨਾਂ ਨੂੰ ਵਾਅਦਾ ਕਰਕੇ ਉਹਨਾਂ ਤੋਂ ਰਕਮ ੇਠਣ ਦੀ ਕੋਸ਼ਿਸ਼ ਕੀਤੀ ਪਰ ਇਹ ਕਿਸੇ ਵੀ ਕੋਸ਼ਿਸ਼ ਚ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਅੱਜ ਕੱਲ ਲੋਕਾਂ ਨੂੰ ਪਤਾ ਆ ਲੋਕੀ ਅਵੇਅਰ ਵੀ ਹੈਗੇ ਆ ਕਿ ਕਈ ਤਰੀਕੇ ਦੇ ਫਰਾਡਸਟਰ ਤੇ ਸਕੈਮਸਟਰ ਜਿਹੜੇ ਆ ਉਹ ਕਈ ਅਫਸਰਾਂ ਨੂੰ ਲੀਡਰਾਂ ਨੂੰ ਇਮਪਰਸੋਨੇਟ ਕਰਕੇ ਕੋਸ਼ਿਸ਼ ਕਰਦੇ ਆ ਠੱਗੀ ਮਾਰਨ ਦੀ ਆਪਾਂ ਜਿਵੇਂ ਪਹਿਲਾਂ ਵੀ ਵੇਖਿਆ ਕਿ ਫੇਸਬੁੱਕ ਤੇ ਜਾਂ ਬਾਕੀ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਕਈ ਵਾਰੀ ਇਹੋ ਜਿਹੇ ਠੱਗ ਕਿਸਮ ਦੇ ਵਿਅਕਤੀ ਕੋਈ ਸੀਨੀਅਰ ਆਈਐਸ ਜਾਂ ਸੀਨੀਅਰ ਆਈਪੀਐਸ ਅਫਸਰਾਂ ਦੀਆਂ ਫੋਟੋਆਂ ਲਾ ਕੇ ਤੇ ਲੋਕਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਬਟ ਜਿਹੜਾ ਜਾਲੀ ਜਮਾਨਤਾਂ ਦਾ ਗੈਂਗ ਸੀਗਾ ਉੱਥੋਂ ਲੈ ਕੇ ਤੇ ਇਸ ਕਿੰਗਪਿੰਨ ਨੂੰ ਅਰੈਸਟ ਕਰਕੇ ਇਹਨੂੰ ਸਖਤਾਈ ਨਾਲ ਪੁੱਛਗਛ ਕਰਨ ਚ ਪਟਿਆਲਾ ਪੁਲਿਸ ਨੇ ਜੜੀ ਵੱਡੀ ਸਫਲਤਾ ਜਿਹੜੀ ਆ ਹਾਸਲ ਕੀਤੀ ਸਰ ਜਾਲੀ ਜਮਾਨਤਾਂ ਦਾ ਜਿਹੜਾ ਕੋਈ ਕਿੱਲਾ ਨਾਲ ਵੀ ਪੁੱਛਗਛ ਤੇਜੀ ਨਾਲ ਬੜੇ ਉਹ ਅਸੀਂ ਸਾਰਾ ਨੈਟਵਰਕ ਵੈਰੀਫਾਈ ਕਰ ਰਹੇ ਹਾਂ ਜੀ ਬੜੀ ਉਦੀ ਤੈ ਤੱਕ ਜਾਵਾਂਗੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਦੋਨੇ ਕਰਾਂਗੇ ਸਰ ਕੀ ਐਂਕਵਰੀ ਉਹ ਕਿੰਨੇ ਮੈਂ ਕਰਤੀ ਸੀ ਦੇਖੋ ਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਨੇ ਇਹ ਨੰਬਰ ਜਿਹੜਾ ਆ ਬੋਡਾਫੋਨ ਕੰਪਨੀ ਚ ਜਿਹੜੇ ਇਹਦੇ ਕੋਈ ਸੋਰਸਸ ਹੈਗੇ ਇਹ ਗਿਣੀ ਮਿੱਥੀ ਸਾਜਿਸ਼ ਕਰਕੇ ਇਹਨੇ ਉਹ ਨੰਬਰ ਪ੍ਰਕਿਊਰ ਕੀਤਾ ਸੀ ਤੇ ਜੇਕਰ ਕਿਸੇ ਟੈਲੀਕਮ ਕੰਪਨੀ ਦੇ ਕਿਸੇ ਮੁਲਾਜ਼ਮ ਦੀ ਇਹੋ ਜੇ ਨੰਬਰ